ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਕਰਮਗੜ੍ਹ, ਤਹਿਸੀਲ ਮਲੋਟ ਆਏ ਸੀਗੇ ਬਾਈ ਹਰਪ੍ਰੀਤ ਦੇ ਖੇਤ, ਜਿਨ੍ਹਾਂ ਕੋਲੇ ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ CK47 variety ਲੱਗੀ ਆ ਜੀ। ਬਾਈ ਖੇਤ 'ਚ ਆ, ਗੱਲਬਾਤ ਕਰਾਵਾਂਗੇ। ਬਾਈ ਦਾ ਪਾਣੀ ਕਿਵੇਂ ਆ ਜੀ, ਮਿੱਟੀ ਕਿਵੇਂ ਆ, ਜ਼ਮੀਨ ਕਿਵੇਂ ਆ ਜੀ, ਕਿੰਨੀ ਸੇਵਾ ਕਰੀ ਆ, ਕਿੰਨੀ ਖਾਦ ਪਾਈ ਆ। ਸੋ ਸਾਰੀ ਆਪਾਂ ਵੀਡੀਓ 'ਚ ਬਣੇ ਰਹੋ, ਤੁਹਾਨੂੰ ਸਾਰੀ ਗੱਲਬਾਤ ਕਰਾਵਾਂਗੇ। ਤਾਂ ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, Bawa PB03 Malwa channel ਨੂੰ ਸਬਸਕ੍ਰਾਈਬ ਕਰ ਲਓ ਜੀ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਬੈਲ ਆਈਕਨ ਨੋਟੀਫਿਕੇਸ਼ਨ ਮਿਲਦਾ ਰਹੂਗਾ ਜੀ ਤੁਹਾਨੂੰ। ਤਾਂ ਵੀਰ ਨਾਲ ਗੱਲਬਾਤ ਕਰਾਉਣੇ ਆ, ਕਿਸਾਨ ਵੀਰ ਖੇਤ 'ਚ ਆ ਹਰਪ੍ਰੀਤ ਸਿੰਘ ਜੀ। ਸੋ ਵੀਡੀਓ 'ਚ ਬਣੇ ਰਹੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਹਾਡਾ ਨਾਮ, ਪਿੰਡ ਜੀ, ਜ਼ਿਲ੍ਹਾ?
ਨਾਮ ਮੇਰਾ ਹਰਪ੍ਰੀਤ ਸਿੰਘ ਜੀ, ਪਿੰਡ ਕਰਮਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਬਾਈ ਜੀ। ਇਹ ਵੈਰਾਈਟੀ ਜੀ ਪਹਿਲੀ ਵਾਰ ਲਾਈ ਤੁਸੀਂ CK47?
ਹਾਂਜੀ, ਇਹ ਪਹਿਲੀ ਵਾਰ ਲਾਈ ਹੈ ਜੀ CK47।
ਤੇ ਵੈਰਾਈਟੀ ਕਿਵੇਂ ਲੱਗੀ ਬਾਈ ਜੀ?
ਵੈਰਾਈਟੀ ਬਹੁਤ ਵਧੀਆ ਜੀ।
ਤੇ ਤੁਹਾਡਾ ਜੇ ਜ਼ਮੀਨ ਜਾਂ ਪਾਣੀ ਦੀ ਗੱਲ ਕਰੀਏ ਜੀ, ਕਿਵੇਂ ਆ ਜੀ?
ਪਾਣੀ 3 ਨੰਬਰ ਹੈ ਜੀ, ਜ਼ਮੀਨ ਬਿਲਕੁਲ ਮਾੜੀ ਹੈ ਜੀ।
ਮਾੜੀ ਹੈ ਜੀ।
ਹਾਂਜੀ।
ਤੇ ਪਹਿਲਾਂ ਵੀ ਇੱਥੇ ਝੋਨਾ ਲੱਗਦਾ ਬਾਈ?
ਪਹਿਲਾਂ ਇੱਥੇ ਝੋਨਾ ਲੱਗਦਾ ਜੀ, ਪਰ ਹੋਇਆ ਨਹੀਂ ਜੀ।
ਹੋਇਆ ਨਹੀਂ ਜੀ।
ਹਾਂਜੀ।
ਤੁਸੀਂ ਕਹਿ ਰਹੇ ਸੀ ਨਾ ਵੀ ਨਿਸਰਦਾ ਨਹੀਂ ਸੀ ਝੋਨਾ ਇੱਥੇ, ਵੀ ਕਾਲਾ ਜਿਹਾ ਹੋ ਕੇ ਖੜ ਜਾਂਦਾ ਸੀ।
ਹਾਂ, ਨਿਸਰਦਾ ਨਹੀਂ ਇਹਦੇ ਝੋਨਾ ਜੀ। ਮੰਨ ਲਓ ਹਾਂ, ਕਾਲਾ ਪਾਣੀ ਮਾੜਾ ਹੈ, ਜ਼ਮੀਨ ਮਾੜੀ ਹੈ ਜੀ ਬਿਲਕੁਲ।
ਤੇ ਟਰਾਂਸਪਲਾਂਟ ਨੂੰ ਗੱਲ ਕਰੀਏ ਆਪਾਂ, 25 ਦਿਨ ਦੀ ਪਨੀਰੀ ਤੇ 15 ਜੁਲਾਈ ਨੂੰ ਟਰਾਂਸਪਲਾਂਟ ਹੋਈ ਹੈ ਜੀ।
ਹਾਂਜੀ, 15 ਜੁਲਾਈ ਨੂੰ ਆਪਾਂ ਲਾਇਆ ਇਹ।
ਠੀਕ ਹੈ ਜੀ। ਤੇ ਹੁਣ ਤਕਰੀਬਨ 2.5 ਮਹੀਨੇ ਹੋ ਗਏ ਜੀ ਟਰਾਂਸਪਲਾਂਟ ਨੂੰ।
ਹਾਂ, ਹਾਂਜੀ, 2.5 ਮਹੀਨੇ ਹੋ ਗਏ।
ਠੀਕ ਹੈ ਜੀ। ਤੇ ਹੋਰ ਵੀ ਵੈਰਾਈਟੀ ਲੱਗੀ ਹੈ ਜੀ ਕੋਈ?
ਹੋਰ 2111 ਲੱਗੀ ਹੈ ਜੀ।
ਤੇ ਉਹਦੇ ਮੁਕਾਬਲੇ 'ਚ ਕਿਵੇਂ ਲੱਗਦਾ ਤੁਹਾਨੂੰ?
ਉਹਦੇ ਮੁਕਾਬਲੇ ਬਹੁਤ ਵਧੀਆ ਜੀ ਇਹ। ਮਾੜੇ ਪਾਣੀ ਮਾੜੀ ਜ਼ਮੀਨ 'ਚ ਬਹੁਤ ਵਧੀਆ ਇਹ।
ਅੱਛਾ ਜੀ। ਇੱਧਰ 11 21 ਹੈ ਜੀ, 21 11।
ਹਾਂ, 2111 ਜੀ ਇਹ। ਹਾਂਜੀ, ਹਾਈਬ੍ਰਿਡ ਇਹ ਵੀ 2111 ਜੀ।
ਤੇ ਤੁਹਾਡੇ ਏਰੀਏ ਦੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਵੈਰਾਈਟੀ ਬਾਰੇ?
ਮਾੜੇ ਵਾਹਨ ਤੇ ਮਾੜੇ ਪਾਣੀ ਵਾਸਤੇ ਬਹੁਤ ਵਧੀਆ ਜੀ, ਤੇ ਵਧੀਆ ਝੋਨਾ ਹੁੰਦਾ ਹੈ ਮਾੜੇ ਪਾਣੀ 'ਚ।
ਅੱਛਾ ਜੀ। ਵੀ ਲਾਉਣੀ ਚਾਹੀਦੀ ਹੈ ਕਿੱਲਾ 2 ਕਿੱਲੇ, ਟਰਾਈ ਜ਼ਰੂਰ ਕਰਨੀ ਚਾਹੀਦੀ।
ਲਾਉਣੀ ਚਾਹੀਦੀ ਹੈ ਇਹ ਜੀ। ਹਾਂਜੀ, ਟਰਾਈ ਜ਼ਰੂਰ ਕਰਨਾ ਚਾਹੀਦਾ ਜੀ।
ਸੋ ਜਦੋਂ ਇਹ ਪੱਕ ਗਿਆ ਬਾਈ ਜੀ, ਉਦੋਂ ਵੀ ਸਾਨੂੰ ਦਿਓ ਰਿਪੋਰਟ।
ਠੀਕ ਹੈ, ਜ਼ਰੂਰ ਜੀ।
ਤੇ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਸਾਨੂੰ।
94170 43949 ਜੀ।
ਠੀਕ ਹੈ ਜੀ। ਹਾਂਜੀ ਕਿਸਾਨ ਵੀਰੋ, ਕਿਸਾਨ ਵੀਰ ਨਾਲ ਗੱਲਬਾਤ ਕਰਵਾਈ ਹੈ ਜੀ। ਉਹ ਕਹਿੰਦੇ ਵੀ ਵਾਹਣ ਬਹੁਤ ਨਰਮ ਆ ਮਿੱਟੀ, ਪਹਿਲਾਂ ਇੱਥੇ ਝੋਨਾ ਹੁੰਦਾ ਨਹੀਂ ਸੀਗਾ, ਜੇ ਹੋ ਵੀ ਜਾਂਦਾ ਸੀ ਤਾਂ ਨਿਸਰਦਾ ਨਹੀਂ ਸੀ, ਕਾਲਾ ਜਿਹਾ ਹੋ ਕੇ ਖੜ ਜਾਂਦਾ ਸੀਗਾ। ਤੁਹਾਨੂੰ ਅਸੀਂ ਵਾਹਣ ਦਾ ਵਿਜ਼ਿਟ ਕਰਾ ਰਹੇ ਹਾਂ। ਆਹ ਦੇਖ ਸਕਦੇ ਹੋ ਤੁਸੀਂ ਮੁੰਜਰਾਂ। 2.5 ਮਹੀਨੇ ਪਲੱਸ ਟਰਾਂਸਪਲਾਂਟ ਨੂੰ ਹੋ ਗਏ ਜੀ, 3 ਗੱਟੇ ਯੂਰੀਆ ਲਾਇਆ ਗਾ। ਵਾਹਣ ਦਾ ਸਾਰਾ ਤੁਹਾਨੂੰ ਵਿਜ਼ਿਟ ਕਰਾਉਂਦੇ ਆ। 3 ਏਕੜ ਲੱਗਿਆ ਹੋਇਆ ਜੀ ਇਹਨਾਂ ਕੋਲੇ। ਪਾਣੀ ਦੀ ਗੱਲ ਕਰੀਏ ਤਾਂ ਪਾਣੀ 3-4 ਨੰਬਰ ਹੈ ਜੀ ਇਹਨਾਂ ਦਾ, ਮਾੜਾ ਪਾਣੀ ਹੈ ਜੀ।
ਸੋ ਅਸੀਂ ਕਿਸਾਨ ਵੀਰਾਂ ਨੂੰ ਇਹੀ ਕਵਾਂਗੇ ਵੀ ਨਹਿਰੀ ਪਾਣੀ ਤਾਂ ਬਿਲਕੁਲ ਹੈ ਹੀ ਨਹੀਂ ਬਾਈ ਕਹਿੰਦੇ ਜੀ। ਵੀ ਨਵੀਂ ਕੋਈ ਵੀ ਵਰਾਇਟੀ ਆਉਂਦੀ ਆ, ਕਿੱਲਾ 2 ਕਿੱਲੇ ਟਰਾਇਲ ਜ਼ਰੂਰ ਕਰਿਆ ਕਰੋ। ਨਾਲ ਹੋਰ ਵੀ ਵਰਾਇਟੀਆਂ ਲੱਗੀਆਂ, ਉਹਨਾਂ ਵਰਾਇਟੀਆਂ ਨਾਲੋਂ ਇਹਨਾਂ ਨੂੰ CK47 variety ਬਹੁਤ ਵਧੀਆ ਲੱਗੀ ਆ। ਬਾਕੀ ਝਾੜ ਦੀ ਰਿਪੋਰਟ ਦੇਣਗੇ ਆਪਾਂ ਨੂੰ, ਉਦੋਂ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Bawa PB03 Malwa ਜੀ। ਤੇ ਜੇ ਗੱਲ ਕਰੀਏ ਖੇਤ 'ਚ 25 ਦਿਨ ਦੀ ਪਨੀਰੀ ਜੀ, 100 ਦਿਨ ਖੇਤ 'ਚ ਲੈਂਦਾ ਜੀ ਝੋਨਾ, 26 ਕੁ ਜਿੰਨਾ ਟਾਈਮ ਹੀ ਲੱਗਦਾ ਜੀ। ਤੇ ਖਰਚਾ ਬਹੁਤ ਹੀ ਘੱਟ ਆ। ਬਾਈ ਕਹਿੰਦੇ ਵੀ ਨਹਿਰੀ ਪਾਣੀ ਤਾਂ ਹੈ ਹੀ ਨਹੀਂਗਾ, ਮਾੜਾ ਪਾਣੀ ਆ, 4 ਨੰਬਰ ਪਾਣੀ ਆ। ਸੋ ਮਲੋਟ ਦੇ ਜਿੰਨੇ ਵੀ ਮੁਕਤਸਰ ਜ਼ਿਲ੍ਹੇ ਦੇ ਫਾਰਮਰ ਆ, ਅਸੀਂ ਇਹੀ ਕਹਿਣਾ ਚਾਹਾਂਗੇ, CK47 ਕਿੱਲਾ 2 ਕਿੱਲੇ ਟਰਾਇਲ ਜ਼ਰੂਰ ਕਰਿਓ ਜੀ। ਸੋ ਅਗਲੀ ਵੀਡੀਓ 'ਚ ਮਿਲਦੇ ਆ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।